ਪੰਜਾਬ ਵਿੱਚ ਗੈਂਗਵਾਰ ਹੁਣ ਘਰਾਂ ਤੱਕ ਤੇ ਪਰਿਵਾਰਕ ਮੈਂਬਰਾਂ ਤੱਕ ਪੁੱਜ ਗਈ ਹੈ ਤਾਜ਼ਾ ਘਟਨਾਕ੍ਰਮ ਬਟਾਲਾ ਵਿਖੇ ਵਾਪਰਿਆ ਜਿੱਥੇ ਕਾਦੀਆਂ ਰੋਡ ਦੇ ਉੱਤੇ ਇੱਕ ਫਾਇਰਿੰਗ ਹੁੰਦੀ ਹੈ ਇਹ ਫਾਇਰਿੰਗ ਇੱਕ ਸਕਾਰਪਿਓ ਗੱਡੀ ਦੇ ਉੱਤੇ ਹੁੰਦੀ ਹੈ ਤੇ ਦੱਸਿਆ ਜਾ ਰਿਹਾ ਕਿ ਇਸ ਗੱਡੀ ਤੇ ਜਦੋਂ ਫਾਇਰਿੰਗ ਹੋਈ ਤਾਂ ਇਹ ਗੱਡੀ ਜੱਗੂ ਭਗਵਾਨਪੁਰੀਏ ਦੇ ਘਰ ਦੇ ਬਿਲਕੁਲ ਸਾਹਮਣੇ ਹੋਈ ਇਸ ਗੱਡੀ ਦੇ ਵਿੱਚ ਜੱਗੂ ਭਗਵਾਨਪੁਰੀਏ ਦੀ ਮਾਂ ਅਤੇ ਉਸ ਦਾ ਰਿਸ਼ਤੇਦਾਰ ਕਰਨਵੀਰ ਸਿੰਘ ਬੈਠੇ ਸਨ ਹਮਲਾਵਰਾਂ ਨੇ ਤਾੜ-ਤਾੜ ਕਰਕੇ ਦੋਹਾਂ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਜਿਸ ਵਿੱਚ ਕਰਨਵੀਰ ਸਿੰਘ ਦੀ ਮੌਕੇ ਤੇ ਮੌਤ ਹੋ ਗਈ ਜਦਕਿ ਉਸਦੀ ਮਾਤਾ ਹਰਜੀਤ ਕੌਰ ਜਿਸ ਨੂੰ ਇੱਥੋਂ ਦੇ ਸਿਵਲ ਹਸਪਤਾਲ ਚਲ ਜਾਇਆ ਗਿਆ ਸੀ ਬਾਅਦ ਦੇ ਵਿੱਚ ਅੰਮ੍ਰਿਤਸਰ ਦੇ ਅਮਨ ਹਸਪਤਾਲ ਜਿਚ ਰੈਫਰ ਕਰ ਦਿੱਤਾ ਗਿਆ ਜਿੱਥੇ ਜਾ ਕੇ ਉਸਦੀ ਵੀ ਮੌਤ ਹੋ ਗਈ ਹੈ ਇਹ ਸਾਰੇ ਮਾਮਲੇ ਦੇ ਉੱਤੇ ਕੁਝ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਜਿਸ ਦੇ ਵਿੱਚ ਇੱਕ ਅਪਡੇਟ ਵੀ ਜਿਹੜੀ ਹੈ ਉਹ ਵਾਇਰਲ ਹੋਈ ਹੈ ਜਿਸ ਦੇ ਵਿੱਚ ਹਮਲਾਵਰਾਂ ਨੇ ਇਸ ਦੇ ਉੱਤੇ ਜ਼ਿੰਮੇਵਾਰੀ ਲਈ ਹੈ। ਉੱਥੇ ਬਟਾਲਾ ਪੁਲਿਸ ਦੇ ਡੀਐਸਪੀ ਪਰਮਵੀਰ ਸਿੰਘ ਨੇ ਦੱਸਿਆ ਕਿ ਫਾਇਰਿੰਗ ਹੋਣ ਦੀ ਵਾਰਦਾਤ ਤੋਂ ਤੁਰੰਤ ਬਾਅਦ ਪੁਲਿਸ ਮੌਕੇ ਤੇ ਪਹੁੰਚ ਗਈ ਤੇ ਜ਼ਖਮੀਆਂ ਨੂੰ ਸਥਾਨਕ ਹਸਪਤਾਲ ਦੇ ਵਿੱਚ ਲਿਜਾਇਆ ਗਿਆ। ਇੱਥੇ ਦੱਸਣਾ ਬਣਦਾ ਹੈ ਕਿ ਮਰਨ ਵਾਲੇ ਨੌਜਵਾਨ ਦਾ ਪਿਤਾ ਪੁਲਿਸ ਦੇ ਵਿੱਚ ਛੋਟਾ ਥਾਣੇਦਾਰ ਹੈ ਜੋ ਕਿ ਹਰਜੀਤ ਕੌਰ ਦਾ ਰਿਸ਼ਤੇਦਾਰ ਹੈ ਤੇ ਨੌਜਵਾਨ ਦਾ ਪਿਤੇ ਦੇ ਬਿਆਨਾਂ ਦੇ ਆਧਾਰ ਤੇ ਅਨਪਛਾਤੇ ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਕੀ ਮਾਮਲਾ ਹੈ ਜੀ? ਸਾਨੂੰ ਕੋਈ ਪੌਣੇ ਇੱਕ ਸਾਢੇ 1.9 ਵਜੇ ਇਤਲਾਹ ਮਿਲੀ ਹੈ ਕਿ ਕਾਦੀਆਂ ਚੁੰਗੀ ਤੇ ਕੋਈ ਇੱਕ ਸਕਾਰਪਿਓ ਦੇ ਵਿੱਚ ਕੋਈ ਅਨਨੋਨ ਮੋਟਰਸਾਈਕਲ ਸਵਾਰਾਂ ਨੇ ਗੋਲੀ ਮਾਰ ਕੇ ਤੇ ਕੋਈ ਇੱਕ ਮੰਦ ਜਿਹੜਾ ਦੋਹਾਂ ਤੇ ਫਾਇਰਿੰਗ ਕੀਤੀ ਇੱਕ ਲੇਡੀ ਹੈ ਇੱਕ ਜੈਂਟ ਹੈ ਉਸ ਤੋਂ ਬਾਅਦ ਅਸੀਂ ਮੌਕੇ ਤੇ ਇਮੀਡੀਏਟਲੀ ਦੋ ਬਾਅਦ ਤੋਂ ਬਾਅਦ 5 ਜਾਂ 10 ਮਿੰਟ ਦੇ ਵਿੱਚ ਐਸਐਚਓ ਚੌਂਗੀਸਰ ਤੇ ਮੈਂ ਪਹੁੰਚ ਗਿਆ ਅਸੀਂ ਸਿੱਧੇ ਜਿਲੇ ਉੱਥੇ ਆਏ ਤੇ ਉਸੇ ਵੇਲੇ ਇਹਨਾਂ ਨੂੰ ਇੱਥੇ ਲੈ ਆਂਦਾ ਉਹਲੇ ਠੀਕ ਹੀ ਤੇ ਹਸਪਤਾਲ ਲੈ ਆਂਦਾ ਹਸਪਤਾਲ ਦੇ ਵਿੱਚ ਜਿਲੇ ਆਇਆ ਸਿਵਲ ਹਸਪੀਟਲ ਦੇ ਵਿੱਚ ਉੱਥੇ ਪਤਾ ਲੱਗਾ ਕਿ ਕਰਮ ਕਰਨਵੀਰ ਮੁੰਡਾ ਜਿਹੜਾ ਕੁਮਾਨ ਥਾਣੇ ਦਾ ਰਹਿਣ ਵਾਲਾ ਗਰਦਾਸਪੁਰ ਦਾ ਉਹਦੀ ਡੈਥ ਹੋ ਗਈ ਹੈ ਇੱਕ ਲੇਡੀ ਹੈ ਜਿਹੜੀ ਉਹਨੂੰ ਰੈਫਰ ਕਰਤਾ ਹੈ ਅਮਰਸਰ ਅਮਨਦੀਪ ਦੇ ਉਸ ਤੋਂ ਬਾਅਦ ਜਿਹੜਾ ਹੁਣ ਉਹਦੇ ਕਰਨਵੀਰ ਦੇ ਜਿਹੜੇ ਪੇਰੈਂਟਸ ਆਏ ਆ ਉਹਦੇ ਫਾਦਰ ਜਿਹੜੇ ਆ ਉਹਦਾ ਨਾਮ ਆ ਪ੍ਰੇਮ ਉਹ ਪੁਲਿਸ ਦੇ ਵਿੱਚ ਹੀ ਏਐਸਆਈ ਨੇ ਉਹਨਾਂ ਦੇ ਬਿਆਨ ਲਿਖੇ ਆ ਉਹਦੇ ਤੇ ਅਨਨੌਨ ਬੰਦੇ ਤੇ ਅਸੀਂ ਪਰਚਾ ਦਿੱਤਾ ਉਹਦੀ ਡੈਥ ਹੋ ਚੁੱਕੀ ਹੈ ਜਿਹੜਾ ਕਰਨਵੀਰ ਹੈ ਬਾਕੀ ਜਿਹੜੀ ਵੀ ਕੋਈ ਵੀ ਤਫਤੀਸ਼ ਦੇ ਵਿੱਚ ਜਿਹੜੀ ਵੀ ਕੋਈ ਚੀਜ਼ ਆਉਂਦੀ ਹੈ ਉਸ ਤੋਂ ਬਾਅਦ ਤੁਹਾਨੂੰ ਅਸੀਂ ਹਰ ਚੀਜ਼ ਦੀ ਇਨਫੋਰਮੇਸ਼ਨ ਦੇ ਆ ਗਿਆ। ਇਹ ਐਫ ਆਈ ਆਰ ਦਰਜ ਕਰ ਲਿਆ, ਬਿਆਨ ਲਿਖ ਲਿਆ। ਅਸੀਂ ਹੁਣੇ ਐਫ ਆਈ ਆਰ ਦਰਜ ਕਰਕੇ ਅਗਲੀ ਉਹਦੇ ਵਿੱਚ ਇੱਕ ਤਾਂ ਜਿਹੜਾ ਕਰਨਵੀਰ ਆ ਉਹਦੀ ਤੇ ਸਿਵਲ ਹਸਪੀਟਲ ਇੱਥੇ ਬਟਾਲੇ ਦੇ ਵਿੱਚ ਹੀ ਉਹਨਾਂ ਦੱਸਤਾ ਕਿ ਨਹੀਂ ਡੈਥ ਹੋ ਗਈ ਹੈ। ਦੂਜੀ ਜਿਹੜੇ ਲੇਡੀ ਆ ਉਹਨੂੰ ਰੈਫਰ ਕਰਤਾ ਸੀ ਅਮਨਦੀਪ ਦੇ ਵਿੱਚ। ਡਾਕਟਰ ਕਨਫਰਮ ਕਰਿਛਾ ਡੈਡ ਡੈਡ ਹਸ ਬੋਡੀ ਆ ਗਈ ਹੈ। ਹੋ ਸਕਦਾ ਹੈ ਕਿ ਹੋਣ ਵੀ ਹੋ ਸਕਦਾ ਜਿਹੜੀ ਲੇਡੀ ਆ ਉਹਦੀ ਵੀ ਡੈਥ ਪਤਾ ਲੱਗਾ ਅਮਰਸਰੋਂ ਉੱਥੇ ਜਿਹੜੇ ਐਸਐਚਓ ਸਾਡੇ ਸਿਟੀ ਨਾਲ ਉਹ ਗਏ ਹੀ ਮਗਰ ਉਹਨਾਂ ਨੇ ਬਾਅਦ ਵਿੱਚ ਹੀ ਦੱਸਿਆ ਕਿ ਉਹਦੀ ਵੀ ਡੈਥ ਹੋ ਗਈ ਹੈ ਉਹਨੂੰ ਵੀ ਅਸੀਂ ਲਿਆ ਕੇ ਇੱਥੇ ਜੱਡਾ ਉਸ ਦੇ ਵਿੱਚ ਬਟਾਲੇ ਜਿਹੜਾ ਕਿਦਾ ਇਹਦਾ ਸਵੇਰੇ ਪੋਸਟਮਾਰਨ ਕਰਾਂ ਤੋਂ ਬਾਅਦ ਜਿਹੜੀ ਜੋ ਕਾਰਵਾਈ ਬੰਦੀ ਉਹ ਕਰਨਗੇ ਐਫਆਈਆਰ ਅਹੀਂ 302 ਅਨਨੌਨ ਦੇ ਵਿੱਚ ਦਰਜ ਜਿਸਟਰ ਜਿਹੜੀ ਮਰਨ ਵਾਲੀ ਲੇਡੀ ਆ ਦੱਸਿਆ ਜਿਹੜੀ ਭਗਵਾਨ ਜੀ ਮਜ਼ਰ ਹੈ ਇਹਦੇ ਬਾਰੇ ਤਾਂ ਕਿਸੇ ਨੇ ਉਹਨਾਂ ਨੇ ਵੀ ਬਿਆਨ ਨਹੀਂ ਦੱਸਿਆ ਸਾਨੂੰ ਵੀ ਭਗਵਾਨ ਭਾਈ ਇੰਨਾ ਦੱਸਿਆ ਕਿ ਉਹ ਸਾਡੀ ਜਿਹੜੀ ਹੈ ਰਿਸ਼ਤੇਦਾਰੀ ਦੇ ਵਿੱਚ ਮਾਮੀ ਲੱਗਦੀ ਹੈ ਪਈ ਮੇਰੀ ਸਾਲੇਹਾਰ ਲੱਗਦੀ ਹੈ ਜਿਹੜਾ ਪ੍ਰੇਮ ਹੈ ਜਿਹਨੇ ਕਰਨਵੀਰ ਦੇ ਫਾਦਰ ਨੇ ਦੱਸਿਆ ਇਹਦੇ ਬਾਰੇ ਅਜੇ ਮੈਂ ਕਲੀਅਰ ਨਹੀਂ ਕਹਿ ਸਕਦਾ ਕਿ ਉਹਦੀ ਮਾਦਰ ਹੈ ਮੈਨੂੰ ਇਹਦੇ ਬਾਰੇ ਨੌਲੇਜ ਨਹੀਂ ਹੈ ਹਰਜੀਤ ਕੋ ਇਹ ਕਹਾਣੀ ਕਿ ਇਹਦੇ ਜਿਹੜਾ ਕਾਦੀਆਂ ਚੁੰਗੀ ਹੈ ਇਹਦੇ ਲਾਗੇ ਉਹਨਾਂ ਦਾ ਜਿਹੜੀ ਕਲੋਨੀ ਹੈ ਉੱਥੇ ਇਹਨਾਂ ਦਾ ਰੈ residense ਹੈ ਕੀ ਤੁਹਾਡੇ ਕੋਲ ਕੋਈ ਕੋਈ ਹਾਂਜੀ ਮੇਰੇ ਕੋਲ ਦੋ ਜਣੇ ਆਏ ਜੀ ਇੱਕ ਲੇਡੀ ਪੇਸ਼ੈਂਟ ਹੈਗੇ ਆ ਹਰਜੀਤ ਕੋ ਤੇ ਇਹ ਗਨਸ਼ਾਟ ਇੰਜਰੀ ਨਾਲ ਆਇਆ ਮੇਰੇ ਕੋਲ 9:25 ਦੇ ਟਾਈਮ ਤੇ ਇਹਨਾਂ ਦੇ 4 ਬੁਲੇਟ ਲੱਗੇ ਆ ਸਾਹਮਣੇ ਤੇ ਸੀਰੀਅਸ ਹਾਲਾਤ ਹੈ ਇਹਨਾਂ ਦੇ ਇਹਨਾਂ ਨੂੰ ਸਟੇਟ ਦੇ ਕੇ ਰੈਫਰ ਕੀਤਾ ਗਿਆ ਅੰਮ੍ਰਿਤਸਰ ਫਰਦਰ ਟ੍ਰੀਟਮੈਂਟ ਵਾਸਤੇ ਹਾਇਰ ਇੰਸਟੀਚਿਊਸ਼ਨ ਇਹ ਪੇਸ਼ੈਂਟ ਭਗਵਾਨਪੁਰ ਪਿੰਡ ਦੇ ਰਹਿਣ ਵਾਲੇ ਆ ਦੱਸ ਜਾਨੇ ਜੋ ਜਗਦੀਪ ਸਿੰਘ ਜਗੂ ਜੀ ਮਦਰ ਆਏ ਛੋ ਨਹੀਂ ਮੈਨੂੰ ਇਹਨਾਂ ਦੀ ਨਹੀਂ ਹੈਗੀ ਨੋਲੇਜ ਇਹਨਾਂ ਪਰ ਹੋ ਸਕਦਾ ਹੈ ਕਿਉਂਕਿ ਭਗਵਾਨਪੁਰ ਪਿੰਡ ਲਿਖਿਆ ਹਾਂਜੀ ਭਗਵਾਨਪੁਰ ਪਿੰਡ ਲਿਖਿਆ ਤੇ ਕੋਈ ਇੰਜਰਡ ਕੋਈ ਕਰਤੀ ਹੈ ਹਾਂਜੀ ਇੱਕ ਕੇਸ ਹੋ ਰਾਇਆ ਉਸ ਤੋਂ 15 ਮਿੰਟ ਬਾਅਦ ਹੋ ਰਾਇਆ ਉਹਦਾ ਨਾਮ ਕਰਨਦੀਪ ਸਿੰਘ ਆ 20 ਸਾਲ ਦੇ ਕਰੀਬ ਹੈ ਇਹਦੀ ਏਜ ਆ ਤੇ ਇਹ ਪਿੰਡ ਹੈਗਾ ਪਿਕੋਵਾਲੀ ਦਾ ਇਹਦੀ ਡੈਥ ਹੋ ਗਈ ਹੈ ਸਾਡੇ ਕੋਲ ਬਰਾਉ ਡੈਡ ਆਇਆ ਸੇਮ ਸੇਮ ਇੰਜਰ ਹਾਂਜੀ ਇਹਦੇ ਵੀ ਬੁਲੇਟ ਦੀਆਂ ਇੰਜਰੀਜ਼ ਮੇਨ ਤਿੰਨ ਲੱਗੀਆਂ ਇੱਕ ਫੇਸ ਤੇ ਲੱਗੀ ਆ ਇੱਕ ਸੱਜੀ ਬਾਹ ਤੇ ਲੱਗੀ ਆ ਇੱਕ ਪੇਟ ਦੇ ਸੱਜੇ ਪਾਸੇ ਲੱਗੀ ਆ ਔਰ ਇਸ ਤੋਂ ਇਲਾਵਾ ਦੂਜੀ ਜਿਹੜੀ ਛੋਟੀ ਸ਼ਰੇ ਇਹਨੂੰ ਦੇ ਦੇ ਜਿਹੜੇ ਮਤਲਬ ਡਬਲ ਬੈਰਲ ਗਨ ਵਾਲੀ ਉਹ ਵੀ ਹੈਗੇ ਨੇ ਇੱਕ ਫੇਸ ਤੇ ਆ ਫਰੰਟ ਆਫ ਫੋਰਹੈਡ ਤੇ ਆ ਤਾਂ ਦੋ ਉਹਦੇ ਰਾਈਟ ਸਾਈਡ ਦੇ ਪੇਟ ਤੇ ਆ ਜਿਹੜੀ ਲੇਡੀ ਇੰਜਰਡ ਹਾਂਜੀ ਇਹਨਾਂ ਦਾ ਮਾਮਲਾ ਹੈ ਇਹ ਉਹ ਵੀ ਸੀਕ ਕੰਡੀਸ਼ਨ ਉਹਨਾਂ ਦੀ ਕੰਡੀਸ਼ਨ ਸੀਰੀਅਸ ਹੈ ਜੀ ਹਾਂਜੀ ਕਿਉਂਕਿ ਬਲੀਡਿੰਗ ਬਹੁਤ ਜ਼ਿਆਦਾ ਹੋ ਚੁੱਕੀ ਹੈ ਔਰ ਇੰਜਰੀ ਕਾਫੀ ਹੈਗੀਆਂ ਚਾਰ ਇੰਜਰੀਆਂ ਮੇਨ ਜਿਹੜੀ ਛਾਤੀ ਦੀ ਇੰਜਰੀ ਆ ਫੇਸ ਦੀ ਆ ਪੇਟ ਦੀ ਆ ਸਾਰੇ ਵਾਈਟਲਸ ਆਰਗਨ ਤੇ ਆ ਔਰ ਬਲੀਡਿੰਗ ਕਾਫੀ ਜ਼ਿਆਦਾ ਹੋ ਚੁੱਕੀ ਹੈ ਹਾਂ ਬੁਲੇਟ ਇੰਜਰੀਆਂ ਸਾਰੀਆਂ ਵਾਲੀਆਂ ਤੋ ਕਾਫੀ ਡੀਪ ਇੰਜਰੀਜ਼ ਹੈ ਗਿਆ ਉਹਨਾਂ ਦੇ ਨਾਲ ਬਲੀਡਿੰਗ ਹੋ ਗਈ ਹੈ ਜ਼ਿਆਦਾ ਸੀਰੀਅਸ ਨਾ ਹੈ ਮਾਰਨ ਵਾਲੇ ਦੀ ਜਿਹੜੀ ਹਾਂ ਜਿਹੜਾ ਸਥਾਨ ਆ ਉਹ ਸੇਮ ਹੀ ਹੈ ਇਹ ਸੇਮ ਸਥਾਨ ਤੇ ਹੈ ਕਾਦੀਆਂ ਰੋਡ ਅਸੀਵਲ ਹਸਪੀਟਲ ਦੇ ਲਾਗੇ ਇਥੋਂ ਦੀ ਘਟਨਾ ਹੈ ਵਿਦ ਇਨ 10 ਮਿੰਟ ਚਾਹ ਡਿਖਵਾ ਗਏ ਜੋ ਪੁਲਿਸ ਮਾਰੇ ਇਨਫੋਰਮੇਸ਼ਨ ਆਡਿਕ ਲਾਈਏ ਪੁਲਿਸ ਪਰਸਨ ਲੈ ਕੇ ਆਏ ਆ ਪਹਿਲਾਂ ਜਿਹੜੀ ਲੇਡੀਜ਼ ਆ ਉਹਨੂੰ ਪੁਲਿਸ ਪਰਸਨ ਲੈ ਕੇ ਆਏ ਆ ਉਸ ਤੋਂ ਬਾਅਦ ਜਿਹੜਾ ਦੂਸਰਾ ਆ ਉਹਨੂੰ 108 ਐਂਬੂਲੈਂਸ ਲੈ ਕੇ ਆਏ ਆ